ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਹੈ ਜੀ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਤੇ ਕੁੜੀਆਂ ਦੇ। ਰਿਸ਼ਤਾ ਹੈ 1244 ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ, ਪਿੰਡ ਦੇਵੀਗੜ੍ਹ। ਮੁੰਡੇ ਦੀ ਕਾਸਟ ਹੈ ਜੀ ਜੱਟ ਸਿੱਖ, ਗੋਤ ਭਿੰਡਰ। ਡੇਟ ਆਫ ਬਰਥ ਹੈ ਜੀ 21 ਤਰੀਕ ਪੰਜਵਾਂ ਮਹੀਨਾ 1988, ਹਾਈਟ 6 ਫੁੱਟ 2 ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਫੈਮਿਲੀ 'ਚ ਮਾਤਾ ਜੀ ਐਕਸਪਾਇਰ ਆ, ਫਾਦਰ ਸਾਹਿਬ ਨੇ। ਫਾਦਰ ਦਾ ਵਰਕ ਟਰਾਂਸਪੋਰਟ ਦਾ ਹੈ ਬਿਜ਼ਨਸ। ਇੱਕ ਭੈਣ ਅਮਰੀਕਾ 'ਚ ਪੀਆਰ ਹੈ, ਇੱਕ ਭਰਾ ਹੈ, ਉਹ ਕੈਨੇਡਾ 'ਚ ਆ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਜਿਸ ਲਈ ਰਿਸ਼ਤਾ, ਉਹ ਮੁੰਡਾ ਇਸ ਟਾਈਮ ਪੰਜਾਬ ਪੁਲਿਸ 'ਚ ਗੌਰਮੈਂਟ ਜੌਬ ਤੇ ਹੈ। 10 ਤੋਂ 12 ਸਾਲ ਹੋ ਗਏ ਜੀ ਡਿਊਟੀ ਕਰਦਿਆਂ ਨੂੰ, ਰੈਂਕ ਵੀ ਵਧਣ ਵਾਲਾ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਸਰਕਾਰੀ ਜੌਬ ਕਰਦੀ ਹੋਵੇ, ਪਹਿਲ ਟੀਚਰ ਨੂੰ ਆ, ਬਾਕੀ ਕਿਸੇ ਵੀ ਫੀਲਡ 'ਚ ਜੌਬ ਹੋਵੇ ਜੀ ਕਰਦੀ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਮੁੰਡਾ ਮੋਨਾ ਗਾ। ਇੱਕ ਹੋਰ ਭੈਣ ਆ ਵੱਡੀ, ਉਹ ਵੀ ਮੈਰਿਡ ਆ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ, ਵਧੀਆ ਵੈਸ਼ਨੂ ਫੈਮਿਲੀ ਆ। ਵੱਡੇ ਭਰਾ ਨੇ ਅੰਮ੍ਰਿਤ ਛਕਿਆ ਹੋਇਆ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 78147 27359। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 1252, ਜ਼ਿਲ੍ਹਾ ਪਟਿਆਲਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਡੇਟ ਆਫ ਬਰਥ ਹੈ ਜੀ 1993, ਹਾਈਟ 6 ਫੁੱਟ, ਸਟੱਡੀ ਗ੍ਰੈਜੂਏਸ਼ਨ ਨਾਲ ਪਾਸ ਕਰੀ ਹੋਈ ਹੈ ਤੇ ਨਾਲ ਸਿਵਲ ਇੰਜੀਨੀਅਰ ਦਾ ਕੋਰਸ ਵੀ ਕਰਿਆ ਹੋਇਆ 3 ਸਾਲ ਦਾ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਬੇਟੀ ਹੈ ਤੇ ਇੱਕ ਬੇਟਾ ਹੈ। ਬੇਟੀ ਅਨਮੈਰਿਡ ਹੈ। ਬੇਟੀ ਦਿੱਲੀ ਸਿਟੀ 'ਚ ਡਾਕਟਰ ਹੈ ਜੀ। ਜਿਸ ਲਈ ਰਿਸ਼ਤਾ, ਉਹ ਮੁੰਡਾ ਕੈਨੇਡਾ ਦਾ ਪੀਆਰ ਆ। ਜ਼ਮੀਨ 8.5 ਕਿੱਲੇ ਆਉਂਦੀ ਹੈ ਮੁੰਡੇ ਨੂੰ। ਜ਼ਮੀਨ ਮਾਨਸਾ ਹੈ, ਜੋ ਕਿ ਮੁੰਡੇ ਦੇ ਪਰਿਵਾਰ ਵਾਲੇ ਠੇਕੇ ਤੇ ਦਿੰਦੇ ਆ ਇਸ ਟਾਈਮ। ਸਾਰਾ ਪਰਿਵਾਰ ਪਟਿਆਲੇ ਸਿਟੀ 'ਚ ਰਹਿ ਰਿਹਾ ਹੈਗਾ। ਪਰਿਵਾਰ ਸਾਰਾ ਵੈਸ਼ਨੂ ਆ। ਮੁੰਡਾ ਕੈਨੇਡਾ ਤੋਂ ਇੰਡੀਆ ਆਇਆ ਹੋਇਆ ਵਿਆਹ ਲਈ। ਘਰ-ਬਾਰ ਵਧੀਆ ਬਣਿਆ ਹੋਇਆ ਜੀ, ਕੋਠੀ ਵਧੀਆ ਆਪਣੀ ਪਾਈ ਹੋਈ ਹੈ। ਸਾਰੇ ਪਰਿਵਾਰ ਦਾ ਅੰਮ੍ਰਿਤ ਛਕਿਆ ਹੋਇਆ। ਫਾਦਰ ਸਾਹਿਬ ਪੰਜਾਬ ਪੁਲਿਸ 'ਚ ਇੰਸਪੈਕਟਰ ਦੀ ਜੌਬ ਤੋਂ ਰਿਟਾਇਰ ਆ, ਹੁਣ ਵਧੀਆ ਪੈਨਸ਼ਨ ਆਉਂਦੀ ਹੈ। ਮਾਤਾ ਜੀ ਹਾਊਸ ਵਾਈਫ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਐਜੂਕੇਟਡ ਪਰਿਵਾਰ, ਪਰਿਵਾਰ ਬਾਕੀ ਵਧੀਆ ਹੋਵੇ। ਕੁੜੀ ਦਾ ਸਟੱਡੀ, ਕੁੜੀ ਦੀ ਬੀਐਸਸੀ ਨਰਸਿੰਗ 'ਚ ਪੜ੍ਹਾਈ ਵਧੀਆ ਕਰੀ ਹੋਵੇ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 78140 91814। ਸਾਡੇ ਇਸ YouTube channel ਤੇ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, 78140 69420 ਵਾਲੇ ਨੰਬਰ ਤੇ।
ਅਗਲਾ ਰਿਸ਼ਤਾ ਆਇਆ ਜੀ 1261 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਪਿੰਡ ਲੋਹੀਆਂ ਖਾਸ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਡੇਟ ਆਫ ਬਰਥ 1994 the born, height 5 foot 7 inch, education plus 2 ਤੋਂ ਬਾਅਦ ਡਿਪਲੋਮਾ ਕੰਪਿਊਟਰ ਐਪਲੀਕੇਸ਼ਨ ਦਾ ਕਰਿਆ ਗਾ। ਪਰਿਵਾਰ 'ਚ ਮਾਤਾ ਪਿਤਾ ਤੇ ਮੁੰਡਾ ਕੱਲਾ ਕੱਲਾ ਗਾ। ਇੱਕ ਭੈਣ ਆ, ਉਹ ਭੈਣ ਕੈਨੇਡਾ 'ਚ ਮੈਰਿਡ ਆ। ਫਾਦਰ ਸਾਹਿਬ ਅਤੇ ਮਦਰ ਦੋਵੇਂ ਹੀ ਸਰਕਾਰੀ ਮੁਲਾਜ਼ਮ ਨੇ, ਐਜੂਕੇਸ਼ਨ ਡਿਪਾਰਟਮੈਂਟ ਜੌਬ ਤੋਂ ਰਿਟਾਇਰ ਨੇ। ਜਿਸ ਲਈ ਰਿਸ਼ਤਾ, ਉਹ ਮੁੰਡਾ ਕੈਨੇਡਾ ਪੀਆਰ ਆ। ਥੋੜੇ ਸਮੇਂ ਬਾਅਦ ਹੀ ਮੁੰਡਾ ਇੰਡੀਆ ਵਾਪਸ ਆਉਣਾਗਾ ਪੱਕੇ ਤੌਰ ਤੇ। ਮੁੰਡੇ ਕੋਲ ਜ਼ਮੀਨ 30 ਕਿੱਲੇ ਆ, ਘਰ-ਬਾਰ ਵਧੀਆ ਬਣਿਆ ਹੋਇਆ, ਕੋਠੀ ਪਾਈ ਹੋਈ ਆ 50 ਮਰਲਿਆਂ 'ਚ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਨਸ਼ੇ ਤੋਂ ਰਹਿਤ ਹੈ ਜੀ। ਫਾਦਰ ਤੇ ਮਦਰ ਦਾ ਅੰਮ੍ਰਿਤ ਛਕਿਆ ਹੋਇਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਚੰਗੇ ਸੰਸਕਾਰਾਂ ਵਾਲੀ ਤੇ ਨਾਲ ਵਧੀਆ ਪੜ੍ਹਾਈ ਕਰੀ ਹੋਵੇ, ਚਾਹੇ ਲੜਕੀ ਇੰਡੀਆ ਤੋਂ ਹੋਵੇ ਚਾਹੇ ਪੰਜਾਬ ਤੋਂ। ਬਾਕੀ ਕੁੜੀ ਦਾ ਪਰਿਵਾਰ ਖਾਨਦਾਨੀ ਹੋਵੇ, ਬੰਦੇ ਬਰਾਬਰ ਦੇ ਮੇਲ ਵਰਤਣ ਵਾਲੇ ਹੋਣ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 99150 66141। ਸਾਡੇ ਅਸੀਂ YouTube ਦੇ ਜ਼ਰੀਏ ਅਸੀਂ ਆਪ ਖੁਦ ਵੀ ਰਿਸ਼ਤੇ ਕਰਾਉਂਦੇ ਆ ਜੀ, ਮੈਚ ਕਰਵਾ ਕੇ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਮੁੰਡੇ ਤੇ ਕੁੜੀਆਂ ਦੇ ਜੀ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਤਹਿਸੀਲ। ਮੁੰਡੇ ਦੀ ਕਾਸਟ ਪਰਜਾਪਤ ਹੈ ਜੀ, ਗੋਤ ਸੰਗਰ। ਡੇਟ ਆਫ ਬਰਥ 15 ਤਰੀਕ ਪਹਿਲਾ ਮਹੀਨਾ 1993 ਦਾ born, height 5 foot 10 inch, study plus 2 ਪਾਸ। ਪਰਿਵਾਰ 'ਚ ਮਾਤਾ ਐਕਸਪਾਇਰ ਨੇ, ਫਾਦਰ ਸਾਹਿਬ ਨੇ। ਫਾਦਰ ਸਾਹਿਬ ਦਾ ਕਰਿਆਨੇ ਦਾ ਸਟੋਰ ਆ ਆਪਣਾ, ਵਧੀਆ ਸ਼ਾਪ ਪਾਈ ਹੋਈ ਹੈ ਜੀ। ਵੱਡਾ ਭਰਾ ਮੈਰਿਡ ਆ। ਵੱਡਾ ਭਰਾ ਸਕੂਲ ਬੱਸ ਚਲਾਉਂਦਾ, ਆਪਣੀ ਬੱਸ ਹੈ ਜੀ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਇੱਕ ਭਰਾ ਹੈ ਛੋਟਾ, ਉਹ ਭਰਾ ਪੁਰਤਗਾਲ ਚ ਪੀਆਰ ਹੈ। ਜਿਸ ਮੁੰਡੇ ਲਈ ਰਿਸ਼ਤਾ ਹੈਗਾ, ਉਹ ਮੁੰਡਾ ਕੰਮ ਰਾਗੀ ਤੇ ਕੀਰਤਨ ਜਥਾ ਆਪਣਾ ਦੁਰਾਹੇ ਹੈ ਜੀ। ਦੁਰਾਹੇ ਤੇ ਲੁਧਿਆਣੇ 'ਚ ਹੀ ਰਹਿੰਦਾ ਹੈਗਾ ਮੁੰਡਾ ਇਸ ਟਾਈਮ। ਸਾਰੀ ਜੁਆਇੰਟ ਫੈਮਿਲੀ ਹੈ। ਜਿਸ ਲਈ ਰਿਸ਼ਤਾ, ਉਸ ਮੁੰਡੇ ਦਾ 2 ਮਹੀਨੇ ਬਾਅਦ ਹੀ ਡਿਵੋਰਸ ਹੋ ਗਿਆ ਸੀ। ਮੁੰਡਾ ਵਧੀਆ ਗੁਰਸਿੱਖ ਹੈ, ਅੰਮ੍ਰਿਤ ਛਕਿਆ ਹੋਇਆ। ਬਾਕੀ ਸਾਰੀ ਫੈਮਿਲੀ ਵੈਸ਼ਨੂ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਦਾ ਅੰਮ੍ਰਿਤ ਛਕਿਆ ਹੋਵੇ, ਪਰਿਵਾਰ ਗੁਰਸਿੱਖ, ਚਾਹੇ ਲੜਕੀ ਦਾ ਡਿਵੋਰਸ ਹੋਇਆ ਹੋਵੇ, ਕਾਸਟ ਕੋਈ ਵੀ ਹੋਵੇ, ਬੀਐਸਸੀ ਚ ਹੋਵੇ, ਕੁੜੀ ਬਿਨਾਂ ਬੱਚੇ ਵਾਲੀ ਹੋਵੇ, ਸਿਆਣੀ ਤੇ ਸਮਝਦਾਰ, ਥੋੜਾ ਮੋਟਾ ਪੜ੍ਹੀ ਲਿਖੀ ਹੋਵੇ ਜੀ, ਵਧੀਆ ਗੱਲ ਹੈ।
ਬਾਕੀ ਘਰ ਦਾ ਕੰਮਕਾਰ ਜਾਣਦੀ ਹੋਵੇ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 73409 89426। ਅਗਲਾ ਰਿਸ਼ਤਾ ਆਇਆ ਜੀ 1263 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ, ਏਰੀਆ ਤਪਾ ਮੰਡੀ। ਮੁੰਡੇ ਦੀ ਕਾਸਟ ਅਰੋੜਾ, ਡੇਟ ਆਫ ਬਰਥ ਹੈ 11 11 ਤਰੀਕ ਪਹਿਲਾ ਮਹੀਨਾ 1993। ਹਾਈਟ ਹੈ ਜੀ 5 ਫੁੱਟ 7 inch, study BTech। Family detail, father, mother, ਇੱਕ ਛੋਟਾ ਭਰਾ ਹੈ। ਜਿਸ ਲਈ ਰਿਸ਼ਤਾ, ਉਹ ਭਰਾ ਤੋਂ ਵੱਡਾ ਹੈ। ਮੁੰਡਾ ਕੰਮ ਜੀ ਆਪਣਾ ਆਪਦਾ ਵਧੀਆ ਬਿਜ਼ਨਸ ਹੈ। ਆਪਣੀਆਂ ਇਹਨਾਂ ਦੀਆਂ ਤਿੰਨ ਏਜੰਸੀਆਂ ਨੇ ਜੀ, ਕੋਕਾ ਕੋਲਾ, ਪੈਪਸੀ, ਮਿਲਕ ਦੀਆਂ ਏਜੰਸੀਆਂ, ਨਾਲ ਆਈਸਕ੍ਰੀਮ ਦੀ ਵੀ। ਇਨਕਮ ਵਧੀਆ ਹੈਗੀ। ਮੁੰਡਾ ਆਪ ਵੀ ਵਧੀਆ ਕਮਾ ਰਿਹਾ ਹੈਗਾ, 7 ਤੋਂ 8 ਲੱਖ ਵਾਂਗੂ ਇੱਕ ਸਾਲ ਦੀ ਇਨਕਮ ਆਗੀ। ਘਰ-ਬਾਰ ਵਧੀਆ ਬਣਿਆ, ਕੋਠੀ ਪਾਈ ਹੈ ਤਪਾ ਮੰਡੀ 'ਚ। ਫਾਦਰ ਸਾਹਿਬ ਤੇ ਛੋਟਾ ਭਰਾ ਤੇ ਮੁੰਡਾ, ਤਿੰਨਾਂ ਦਾ ਆਪਣਾ ਆਪਦਾ ਕੰਮ ਹੈ ਜੀ, ਆਪਣਾ ਬਿਜ਼ਨਸ ਹੈ। ਫੈਮਿਲੀ ਬਿਜ਼ਨਸ ਇਕੱਠਾ ਹੈ। ਜਿਹੜਾ ਇਹ ਬਿਜ਼ਨਸ ਹੈ ਜੀ, ਉਹ ਸਾਰਿਆਂ ਦਾ ਇਕੱਠਾ ਹੀ ਹੈ। ਇਸ ਟਾਈਮ ਸਾਰੀ ਫੈਮਿਲੀ ਇਕੱਠੀ ਰਹਿ ਰਹੀ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਚੰਗੇ ਪਰਿਵਾਰ ਤੋਂ, ਡਿਮਾਂਡ ਕੋਈ ਨਹੀਂ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਘਰ ਦਾ ਵੀ ਨਾਲ ਕੰਮਕਾਰ ਜਾਣਦੀ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਸਾਰੀ ਫੈਮਿਲੀ ਵੈਸ਼ਨੂ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ। ਕਾਸਟ ਅਰੋੜਾ ਪੰਜਾਬੀ ਖੱਤਰੀ ਹੀ ਹੋਵੇ, ਗੁਲਾਟੀ, ਛਾਬੜੇ ਕੋਈ ਵੀ ਹੋਵੇ ਜੀ, ਹੋਵੇ ਅਰੋੜੇ ਚ ਹੀ ਕਾਸਟ ਜੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 7009539589, 700 ਪੂਰਾ 953 958 9। ਅਗਲੇ ਰਿਸ਼ਤੇ ਹੈ ਜੀ ਬਹੁਤ ਵਧੀਆ ਪਰਿਵਾਰ ਤੋਂ, 1264 ਫਾਈਲ ਨੰਬਰ, ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ ਤਹਿਸੀਲ, ਪਿੰਡ ਸੇਖ ਮੰਗਾ। ਡੇਟ ਆਫ ਬਰਥ ਹੈ ਜੀ 24/7/1990 ਦਾ born, height 6 foot 2 inch, study graduation pass, ਨਾਲ ਕੋਰਸ ਕੀਤਾਗਾ ਆਟੋਮੋਬਾਈਲ ਇੰਜੀਨੀਅਰ ਦਾ। Job truck repair workshop in Winnipeg city is in Canada। Agriculture land 5 ਏਕੜ ਇਨ ਵਿਲੇਜ। ਟੋਟਲ ਜ਼ਮੀਨ ਹੈ ਜੀ ਬਹੁਤ ਵਧੀਆ, ਜੋ ਕਿ ਹਜੇ ਸ਼ੋਅ ਨਹੀਂ ਕਰ ਰਹੇ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਬੇਟੀ ਹੈ, ਬੇਟੀ ਮੈਰਿਡ ਹੈ। ਚਾਰ ਬੇਟੇ ਆ, ਉਹ ਕੈਨੇਡਾ 'ਚ ਹੈ। ਜਿਸ ਲਈ ਰਿਸ਼ਤਾ, ਉਹ ਬੇਟਾ ਸਭ ਤੋਂ ਛੋਟਾ ਹੈਗਾ। ਇਹ ਲੜਕਾ ਵਿਡੋ ਹੈ ਜੀ, ਵਿਡੋ ਹੈ। ਕੋਲ 3 ਸਾਲ ਦੀ ਇੱਕ ਬੇਟੀ ਹੈ। ਵਾਈਫ ਦੀ ਡੈਥ ਹੋਈ ਹੋਈ ਨੂੰ 3 ਸਾਲ ਹੋ ਗਏ ਨੇ। ਹੁਣ ਇਸ ਟਾਈਮ ਮੁੰਡਾ ਕੈਨੇਡਾ 'ਚ ਪੀਆਰ ਹੈ। ਬਾਕੀ ਮੁੰਡੇ ਦੀ ਵੀ ਨਾਲ ਸਾਰੀ ਫੈਮਿਲੀ ਪੀਆਰ ਹੈ। ਹੁਣ ਪਰਿਵਾਰ ਇਸ ਟਾਈਮ ਇੰਡੀਆ ਹੀ ਆਇਆ ਹੋਇਆ ਹੈਗਾ।
ਬੇਟਾ ਇਸ ਟਾਈਮ ਕੈਨੇਡਾ ਹੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ, ਵੈਸ਼ਨੂੰ ਪਰਿਵਾਰ ਹੈ। ਮੁੰਡਾ ਨਸ਼ੇ ਤੋਂ ਦੂਰ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਕੁੜੀ ਅਨਮੈਰਿਡ ਹੋਵੇ, ਕੁੜੀ ਇੰਡੀਆ ਦੀ ਹੀ ਹੋਵੇ, ਕੁੜੀ ਦੀ ਸਟੱਡੀ ਵਧੀਆ ਕਰੀ ਹੋਵੇ, ਇੰਗਲਿਸ਼ ਨਾਲ ਵਧੀਆ ਆਉਂਦੀ ਹੋਵੇ, ਪੜ੍ਹਾਈ 'ਚ ਹੁਸ਼ਿਆਰ ਹੋਵੇ। ਕੁੜੀ ਦੀ ਹਾਈਟ 5 ਫੁੱਟ 6 ਇੰਚ ਤੱਕ ਹੋਵੇ। ਬਾਕੀ ਕੁੜੀ ਮੁੰਡੇ ਨਾਲ ਵਧੀਆ ਸੋਹਣੀ ਸੁਨੱਖੀ ਲੱਗਦੀ ਹੋਵੇ। ਬਾਕੀ ਪਰਿਵਾਰ ਮਿਲ ਵਰਤਣ ਵਾਲਾ ਹੋਵੇ ਕੁੜੀ ਦਾ। ਜੱਟ ਸਿੱਖ ਕਾਸਟ ਹੀ ਹੋਵੇ ਲੜਕੀ ਦੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਸਾਡੇ ਨਾਲ ਵੀ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਸਾਰੇ ਰਿਸ਼ਤੇ ਸਾਡੇ ਜ਼ਰੀਏ ਹੀ ਹੁੰਦੇ ਆ ਜੀ। ਜੇ ਇਸ ਪਰਿਵਾਰ ਨਾਲ ਤੁਸੀਂ ਆਪ ਵਧੇਰੇ ਗੱਲ ਕਰਨਾ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 8545910113, 8544910013। ਅਗਲਾ ਰਿਸ਼ਤਾ ਹੈ ਜੀ 1265 ਫਾਈਲ ਨੰਬਰ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ ਹੈ ਜੀ 1995, height 5 foot 8 inch, study plus 2 pass, non medical ਨਾਲ ਕਰੀ ਹੈ। ਉਸ ਤੋਂ ਬਾਅਦ ਸਟੱਡੀ 4 ਸਾਲ ਦੀ ਆਸਟ੍ਰੇਲੀਆ 'ਚ ਕੀਤੀ ਸੀ। ਮੁੰਡਾ ਪੀਆਰ ਹੈ ਆਸਟ੍ਰੇਲੀਆ ਦਾ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ। ਵੱਡਾ ਭਰਾ ਮੈਰਿਡ ਆ, ਉਹ ਵੀ ਆਸਟ੍ਰੇਲੀਆ 'ਚ ਪੀਆਰ ਹੈ। ਮੁੰਡੇ ਦੇ ਫਾਦਰ ਸਾਹਿਬ ਗਵਰਨਮੈਂਟ ਜੌਬ ਕਰਦੇ ਨੇ, ਪੰਜਾਬ ਪੁਲਿਸ 'ਚ ਇੰਸਪੈਕਟਰ ਨੇ, ਜਗਰਾਉਂ ਸ਼ਹਿਰ 'ਚ ਡਿਊਟੀ ਹੈ, ਐਸਐਚਓ ਨੇ। ਘਰ-ਬਾਰ ਵਧੀਆ ਬਣਿਆ ਹੋਇਆ, ਦੋ ਘਰ ਅਲੱਗ-ਅਲੱਗ ਬਣਾਏ ਨੇ। ਜ਼ਮੀਨ 25 ਕਿੱਲੇ ਆ ਦੋ ਭਰਾਵਾਂ ਕੋਲ, ਇੱਕ ਕਿੱਲੇ ਵਿੱਚ ਘਰ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹਾਈ ਵਧੀਆ ਕੀਤੀ ਹੋਵੇ। ਕੁੜੀ ਚਾਹੇ ਆਸਟ੍ਰੇਲੀਆ ਦੀ ਪੀਆਰ ਹੋਵੇ, ਬਾਕੀ ਚਾਹੇ ਇੰਡੀਆ ਤੋਂ ਹੋਵੇ, ਪਰ ਹੋਵੇ ਕੁੜੀ ਸਿਆਣੀ ਤੇ ਚੰਗੇ ਘਰੋਂ। ਬਾਕੀ ਪਰਿਵਾਰ ਵੀ ਵਧੀਆ ਹੋਵੇ ਜੀ। ਮੁੰਡਾ ਨਸ਼ੇ ਪੱਤੇ ਤੋਂ ਰਹਿਤ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 9814269323। ਅਗਲੇ ਰਿਸ਼ਤੇ ਨੇ ਜੀ ਕੁੜੀਆਂ ਦੇ, ਜੱਟ ਸਿੱਖ ਪਰਿਵਾਰ ਤੋਂ ਹੈ ਜੀ। ਬਹੁਤ ਵਧੀਆ ਰਿਸ਼ਤੇ ਹੈ ਜੀ। ਰਿਸ਼ਤਾ ਹੈ 1268 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ। ਡੇਟ ਆਫ ਬਰਥ 10 ਤਰੀਕ 11ਵਾਂ ਮਹੀਨਾ 1995, height 5 foot 6 inch, educational qualification in India BSc medical, MSc chemistry, educational qualification in Canada, pharmaceutical, food science technology ਅਤੇ ਸਪਲਾਈ ਚੇਨ ਪ੍ਰਬੰਧਨ। ਵਰਤਮਾਨ ਵਿੱਚ ਬਰਾਂਪਟਨ, ਓਨਟਾਰੀਓ ਵਿੱਚ ਵਰਕ ਪਰਮਿਟ ਤੇ ਰਹਿ ਰਹੀ ਹੈ। ਮੁੰਡੇ ਨੂੰ ਜ਼ਮੀਨ ਜੀ 20 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਹੋਵੇ ਚਾਹੇ ਸਰਦਾਰ ਚਾਹੇ ਮੋਨਾ, ਨਸ਼ੇ ਪੱਤੇ ਤੋਂ ਦੂਰ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਮੁੰਡਾ ਪੀਆਰ ਹੋਵੇ ਜੀ, ਚਾਹੇ ਵਰਕ ਪਰਮਿਟ ਤੇ ਹੋਵੇ। ਮੁੰਡੇ ਦੀ ਸਟੱਡੀ ਬਸ ਵਧੀਆ ਹੋਵੇ ਜੀ।
ਇਹ ਲੜਕੀ ਦਾ ਰਿਸ਼ਤਾ ਜੀ, ਜੋ ਕਿ ਕੈਨੇਡਾ ਦਾ ਆਇਆ ਹੈਗਾ ਜੀ, ਵਧੀਆ ਪਰਿਵਾਰ ਤੋਂ ਆ, ਬਰਨਾਲੇ ਜ਼ਿਲ੍ਹੇ ਤੋਂ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, 1268 ਫਾਈਲ ਨੰਬਰ ਕਹਿ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, 1269 ਫਾਈਲ ਨੰਬਰ, ਜ਼ਿਲ੍ਹਾ ਮੋਗਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, height 5 foot 3 inch, study BCA from Lovely University and DCA ਕਰੀ ਹੈ ਪੜ੍ਹਾਈ। ਪਰਿਵਾਰ 'ਚ ਮਾਤਾ ਪਿਤਾ ਤੇ ਤਿੰਨ ਭਰਾ ਨੇ, ਦੋ ਵੱਡੇ ਭਰਾ ਮੈਰਿਡ ਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਇੰਡੀਆ ਹੈਗੀ, ਭਰਾ ਵੀ ਪ੍ਰਾਈਵੇਟ ਜੌਬ ਕਰਦਾ ਕੁੜੀ ਦਾ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਨਸ਼ੇ ਪੱਤੇ ਤੋਂ ਦੂਰ ਹੋਵੇ, ਮੁੰਡਾ ਕੈਨੇਡਾ 'ਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਜ਼ਮੀਨ ਚਾਹੇ ਮੁੰਡੇ ਨੂੰ 2 ਕਿੱਲੇ ਤੱਕ ਆਉਂਦੀ ਹੋਵੇ। ਵਿਆਹ ਕਰਵਾ ਕੇ ਮੁੰਡਾ ਕੈਨੇਡਾ 'ਚ ਆਪਣੇ ਨਾਲ ਲੈ ਕੇ ਜਾਵੇ ਜੀ। ਵਿਆਹ ਇਹ ਪਰਿਵਾਰ ਬਹੁਤ ਵਧੀਆ ਕਰਨਗੇ। ਕੁੜੀ ਵਧੀਆ, ਸਿਆਣੀ ਤੇ ਸਮਝਦਾਰ ਹੈ, ਨਾਲ ਸੋਹਣੀ ਸੁਨੱਖੀ ਆ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, 1269 ਫਾਈਲ ਨੰਬਰ ਤੁਸੀਂ ਕਹਿ ਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਮੰਗਟ। ਡੇਟ ਆਫ ਬਰਥ ਹੈ ਜੀ 11 ਤਰੀਕ 7ਵਾਂ ਮਹੀਨਾ 1992 ਦਾ ਬੋਰਨ। ਹਾਈਟ ਹੈ 6 ਫੁੱਟ, ਸਟੱਡੀ ਪਲੱਸ 2 ਪਾਸ। ਪਰਿਵਾਰ 'ਚ ਮਾਤਾ ਪਿਤਾ, ਚਾਰ ਭੈਣਾਂ ਮੈਰਿਡ ਆ। ਇੱਕ ਇਹਨਾਂ ਦਾ ਬੇਟਾ ਕੈਨੇਡਾ 'ਚ ਹੈ ਜੀ, ਮੁੰਡਾ ਕੱਲਾ ਕੱਲਾ ਹੈਗਾ। ਇੱਕ ਇਹਨਾਂ ਦਾ ਕੈਨੇਡਾ 'ਚ ਹੈ ਜੀ, ਮੁੰਡਾ ਕੱਲਾ ਕੱਲਾ ਹੈਗਾ। ਕੰਮ ਮੁੰਡਾ ਖੇਤੀਬਾੜੀ ਤੇ ਪਸ਼ੂ ਪਾਲਣ ਦਾ ਕਰਦਾ ਹੈਗਾ। ਜ਼ਮੀਨ 3 ਕਿੱਲੇ ਆ, 7 ਕਿੱਲੇ ਜ਼ਮੀਨ ਨਾਲ ਠੇਕੇ ਤੇ ਲੈਂਦੇ ਆ। ਫਾਦਰ ਸਾਹਿਬ ਵੀ ਖੇਤੀਬਾੜੀ ਕਰਦੇ ਆ। ਮਾਤਾ ਤੇ ਪਿਤਾ ਦਾ ਅੰਮ੍ਰਿਤ ਛਕਿਆ ਹੋਇਆ। ਮੁੰਡਾ ਮੋਨਾ ਗਾ, ਸ਼ੌਂਕ ਵਜੋਂ ਪੱਗ ਬੰਨ੍ਹਦਾ ਗਾ। ਘਰ-ਬਾਰ ਵਧੀਆ ਬਣਿਆ ਹੋਇਆ, ਵਧੀਆ ਸੋਹਣਾ ਸੁਨੱਖਾ ਗਾ, ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਘਰ ਦਾ ਘਰੇਲੂ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। 98558 26971, 9855826971। ਅਗਲਾ ਰਿਸ਼ਤਾ ਆਇਆ ਜੀ 1267 ਫਾਈਲ ਨੰਬਰ, ਜ਼ਿਲ੍ਹਾ ਕਪੂਰਥਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਘਾ। ਡੇਟ ਆਫ ਬਰਥ 17 ਮਾਰਚ 1987 the born. Height 5 foot 6 inch, study 8th ਪਾਸ। ਕੰਮ ਫਾਰਮਰ ਦਾ, ਖੇਤੀਬਾੜੀ ਕਰਦੇ ਨੇ। ਦੋ ਟਰੈਕਟਰ, ਘਰੇ ਪਸ਼ੂ ਰੱਖੇ ਆ, 8-9 ਰੱਖੇ ਹੋਏ ਆ ਜੀ ਪਸ਼ੂ। ਘਰ ਵਧੀਆ ਬਣਿਆ ਹੋਇਆ, ਜ਼ਮੀਨ 1.5 ਕਿੱਲੇ, 1.5 ਕਿੱਲਾ ਦੋ ਭਰਾਵਾਂ ਕੋਲ। ਪਰਿਵਾਰ 'ਚ ਮਾਤਾ ਜੀ ਆ, ਫਾਦਰ ਸਾਹਿਬ ਐਕਸਪਾਇਰ ਆ ਤੇ ਦੋ ਭੈਣਾਂ ਮੈਰਿਡ ਆ ਜੀ, ਇੱਕ ਛੋਟਾ ਭਰਾ ਹੈਗਾ। ਮੁੰਡਾ ਕੰਮ ਖੇਤੀਬਾੜੀ ਦਾ ਕਰਦਾ ਹੈਗਾ। ਜ਼ਮੀਨ ਠੇਕੇ ਤੇ ਵੀ ਲੈਂਦੇ ਆ 3 ਕਿੱਲੇ ਨਾਲ ਹੋਰ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਇਹਨਾਂ ਦਾ ਡਿਵੋਰਸ ਜੀ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਮੁੰਡੇ ਦਾ divorce 1.5 ਸਾਲ ਬਾਅਦ ਹੋ ਗਿਆ ਸੀ, ਬੱਚਾ ਕੋਈ ਨਹੀਂ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਚਾਹੇ ਗਰੀਬ ਘਰੋਂ ਹੋਵੇ, ਘੱਟ ਪੜ੍ਹੀ ਹੋਵੇ, ਹੋਵੇ ਘਰੇਲੂ ਕੰਮਕਾਰ ਵਾਲੀ, ਘਰ ਦਾ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਸੋਹਣਾ ਸੁਨੱਖਾ ਗਾ ਜੀ, ਕੁੜੀ ਵਧੀਆ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 81462 76602, ਜਾਂ ਫਿਰ ਇਸ ਨੰਬਰ ਤੇ 81461 71059। ਅਗਲਾ ਰਿਸ਼ਤਾ ਆਇਆ ਜੀ 1266 ਫਾਈਲ ਨੰਬਰ, ਜ਼ਿਲ੍ਹਾ ਜਲੰਧਰ। ਮੁੰਡੇ ਦੀ ਕਾਸਟ ਕੰਬੋਜ ਸਿੱਖ, ਗੋਤ ਜੰਮੂ ਆ ਜੀ। ਡੇਟ ਆਫ ਬਰਥ 25 ਤਰੀਕ 12ਵਾਂ ਮਹੀਨਾ 2001, ਹਾਈਟ 5 ਫੁੱਟ 7 ਇੰਚ, ਸਟੱਡੀ ਪਲੱਸ 2 ਪਾਸ, ਨਾਲ ਆਨਲਾਈਨ ITI ਕਰੀ ਹੋਈ ਹੈ ਜੀ ਇੱਕ ਸਾਲ ਦੀ। ਪਰਿਵਾਰ ਵਿੱਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਹੈ, ਇੱਕ ਭੈਣ ਮੈਰਿਡ ਹੈ। ਮੁੰਡਾ ਕੰਮ ਇੰਡੀਆ 'ਚ ਕਾਰਪੈਂਟਰ ਤੇ ਨਾਲ ਹੀ ਖੇਤੀਬਾੜੀ ਕਰਦਾ ਹੈਗਾ। ਜ਼ਮੀਨ 3.5 ਕਿੱਲੇ ਆ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ, ਘਰੇ ਗੱਡੀ ਵੀ ਖੜੀ ਹੈ ਜੀ। ਮਾਤਾ ਜੀ ਹਾਊਸ ਵਾਈਫ ਨੇ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਦੀ ਆਈਲੈਟਸ ਕਰੀ ਹੋਵੇ। ਜੇਕਰ ਆਈਲੈਟਸ ਦੀ ਪੜ੍ਹਾਈ ਨਹੀਂ ਕੀਤੀ ਤਾਂ ਇਹ ਪਰਿਵਾਰ ਵਿਆਹ ਤੋਂ ਬਾਅਦ ਸਟੱਡੀ ਕਰਵਾ ਲੈਣਗੇ ਜੀ ਆਈਲੈਟਸ ਦੀ। ਕੁੜੀ ਬਸ ਇੰਟੈਲੀਜੈਂਟ ਹੋਵੇ, ਵਧੀਆ, ਸੋਹਣੀ ਸੁਨੱਖੀ, ਸਿਆਣੀ ਤੇ ਸਮਝਦਾਰ। ਫੋਰਨ ਜਾਣ ਦਾ ਖਰਚਾ ਮੁੰਡਾ ਹੀ ਕਰੂਗਾ ਸਾਰਾ। ਕੁੜੀ ਵਾਲੇ ਮੈਰਿਜ ਚਾਹੇ ਸਿੰਪਲ ਕਰ ਦੇਣ। ਮੁੰਡਾ ਸਰਦਾਰ ਹੈ, ਕੇਸ ਰੱਖੇ ਹੋਇਆ, ਮਾਤਾ ਦਾ ਅੰਮ੍ਰਿਤ ਛਕਿਆ ਹੋਇਆ, ਛੋਟਾ ਪਰਿਵਾਰ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਕੁੜੀ ਦੀ ਕਾਸਟ ਜੱਟ ਸਿੱਖ ਹੋਵੇ ਜਾਂ ਫਿਰ ਕੰਬੋਜ ਸਿੱਖ। ਕੁੜੀ ਚਾਹੇ ਗਰੀਬ ਘਰ ਦੀ ਹੋਵੇ ਜੀ, ਪੜ੍ਹਾਈ 'ਚ ਪਰ ਹੁਸ਼ਿਆਰ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 84275 86304। ਧੰਨਵਾਦ ਜੀ।